ਅੱਗ ਇੱਕ ਸਾਰ ਆ, ਘੱਟ ਵੱਧ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸੇਵਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਸਾਹਿਬ ਜੀ ਦੇ ਨਾਲ। ਗੁਰੂ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਜੀ। ਅੱਜ ਕਥਾ ਵਿਚਾਰ ਵੀ ਹੋ ਰਹੇ ਹਨ। ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਕੜੀਆ ਅਫਗਾਨਾ ਵਾਲੇ ਕਥਾ ਕਰ ਰਹੇ ਹਨ।
ਇਸ ਧਰਤੀ ਤੇ, ਪਰਮਾਤਮਾ ਦੀ ਧਰਤੀ ਤੇ ਵੇਖੋ ਕਿੰਨਾ ਸੰਗਤਾਂ ਦੀ ਸੇਵਾ ਵਾਸਤੇ ਆਏ ਆ। ਜੋ ਵਿਸਾਖ ਵਾਲਾ ਬਚਨ ਜਿਹੜਾ ਵਾਧਾ ਹੁੰਦਾ ਵਾ, ਨਾਨਕ ਬਾਚੈ ਧੂੜ ਤਿਨ ਪ੍ਰਭ ਸਰਣੀ ਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਅੰਮ੍ਰਿਤ ਵੇਲੇ ਉੱਠ ਕੇ ਜਲ ਪਾਣੀ ਤਿਆਰ ਕਰਦੀਆਂ ਹੋਈਆਂ। ਇੱਧਰ ਸਿੰਘ ਕੜਾਹ ਪ੍ਰਸਾਦ ਵਾਸਤੇ ਜਲ ਗਰਮ ਕਰਨ ਲੱਗਾ ਜੀ। ਉਧਰ ਕੜ੍ਹੀ ਬਣ ਰਹੀ ਹੈ, ਉਹਦੇ ਵਾਸਤੇ ਆਲੂ, ਅਦਰਕ, ਗੰਢੇ ਆਦਿ ਕੱਟੇ ਜਾਣਗੇ। ਮਸ਼ੀਨ ਚਾਲੂ ਹੋ ਚੁੱਕੀ ਹੈ ਜੀ। ਇੱਧਰ ਚਾਹ ਦੇ ਲੰਗਰ ਚੱਲ ਰਹੇ ਨੇ।
ਇਹ ਆ ਕਿ ਅੱਗ ਇੱਕ ਸਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਅੱਜ ਪਕੌੜਿਆਂ ਦੀ ਸੇਵਾ ਕਰਦੇ ਹੋਏ, ਉਹਨਾਂ ਦੇ ਨਾਲ ਰਵਿੰਦਰ ਸਿੰਘ ਬਸਰਾ ਬਾਦਸ਼ਾਹ ਪਰਿਵਾਰ ਅਤੇ ਬਾਬਾ ਜੀ ਲੰਗਰ ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰਦੇ ਹੋਏ, ਬੀਬੀਆਂ ਚੋਪੜਨ ਦੀ ਸੇਵਾ ਕਰਦੀਆਂ ਹੋਈਆਂ। ਇੱਧਰ ਅਦਰਕ, ਮਿਰਚਾਂ ਕ੍ਰਸ਼ ਹੁੰਦੀਆਂ ਹੋਈਆਂ, ਉਧਰ ਸੂਜੀ ਛਾਣੀ ਜਾਣ ਡਈ ਕੜਾਹ ਵਾਸਤੇ। ਕੜ੍ਹੀ ਬਣ ਰਹੀ ਹੈ ਜੀ, ਸਿੰਘ ਸਾਹਿਬ ਬਣਾ ਰਹੇ ਨੇ। ਇੱਧਰ ਜਲ ਪਾਣੀ ਚੱਲ ਰਿਹਾ ਜੀ, ਚਾਹ ਪਕੌੜੇ, ਸਿੰਘ ਚਾਹ ਪਕੌੜੇ ਛਕ ਰਹੇ ਆ ਜੀ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਪ੍ਰਿੰਸ, ਸਾਜਨ, ਸਹਿਜ, ਨਿਸ਼ਾਨ, ਹਰਪ੍ਰੀਤ ਸਿੰਘ, ਨਿਸ਼ਾਨ ਸਿੰਘ, ਰਮਨ ਗਿੱਲ, ਜੋ ਕਿ ਇਹਨਾਂ ਦਾ ਬਹੁਤ ਯੋਗਦਾਨ ਹੈ ਇਸ ਸੇਵਾ ਵਿੱਚ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਸਾਡੇ ਮੁੱਖ ਸੇਵਾਦਾਰ, ਜਿਨ੍ਹਾਂ ਦੀ ਅਗਵਾਈ ਵਿੱਚ ਅਸੀਂ ਆਏ ਹੋਏ ਹਾਂ, ਸਾਡੇ ਹੈੱਡ।
ਆ ਕੁਝ ਸਿੰਘ ਜਿਹੜੇ ਕਿ ਅੰਦਰ ਸੁੱਤੇ ਹੋਏ ਨੇ ਫਿਲਹਾਲ, ਜਿਹੜੇ ਕੁਝ ਨਹੀਂ ਕਰ ਰਹੇ। ਮੂੰਹ ਤੋਂ ਲਾਹ ਓਏ, ਲਾਹ ਕਪੜਾ।
ਬਾਬਾ ਜੀ, ਸਵੇਰੇ ਸਵੇਰੇ ਸੇਵਾ ਕਰ ਰਹੇ ਅਸੀਂ।
ਅਸੀਂ ਵੀ ਸਵੇਰ ਦੇ ਇੱਥੇ ਹੀ ਆ ਮਹਾਰਾਜ, ਅਸੀਂ ਕਿਹੜਾ ਕਿਤੇ ਗਏ ਆ।
ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਸਾਬੀ ਜੀ ਪਕੌੜੇ ਕੱਢਦੇ ਹੋਏ, ਬ੍ਰੈਡ ਵਾਲੇ ਪਕੌੜੇ ਕੱਢ ਰਹੇ ਨੇ। ਨਾਲ ਜਥੇਦਾਰ ਭਾਈ ਪ੍ਰੀਤ ਸਿੰਘ ਜੀ ਮੈਂਬਰ ਤੇ ਭਾਈ ਸੰਦੀਪ ਸਿੰਘ ਸਣੀ ਜੀ ਮੁੱਖ ਜਥੇਦਾਰ ਪਕੌੜੇ ਕੱਢ ਰਹੇ। ਨਾਲ ਭਾਈ ਰਵਿੰਦਰ ਸਿੰਘ ਜੀ ਬਾਦਸ਼ਾਹ ਪਹੁੰਚ ਚੁੱਕੇ ਨੇ ਕੱਲ੍ਹ ਦੇ।
ਸਿੰਘ ਸੂਜੀ ਦਾ ਕੜਾਹ ਬਣਾਉਂਦੇ ਹੋਏ। ਸਿੰਘ ਸ਼ਹੀਦੀ ਦੇਗਾਂ ਲਾਉਂਦੇ ਹੋਏ, ਕੁਝ ਸਿੰਘ ਰੈਸਟ ਤੇ ਅਤੇ ਕੁਝ ਜਲ ਪਾਣੀ ਛਕਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਵਾਸਤੇ ਕੜ੍ਹੀ ਚੌਲ, ਕੜਾਹ ਪ੍ਰਸ਼ਾਦੇ ਤਿਆਰ ਆ ਜੀ। ਸੰਗਤ ਚੱਲੀ ਹੈ ਸਟੇਸ਼ਨ ਤੇ ਵਰਤਾਉਣ। ਬਾਬਾ ਤਾਰਾ ਸਿੰਘ ਜੀ ਸਟਾਰ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਸਾਡੇ ਮੁੱਖ ਸੇਵਾਦਾਰ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਪਹੁੰਚੇ ਹਾਂ। ਇਹ ਸਾਡਾ ਜਹਾਜ਼ ਹੈ ਜੀ, ਜਿਹਦੇ ਉੱਤੇ ਸੇਵਾ ਲੈ ਕੇ ਅਸੀਂ ਜਾਂਦੇ ਹਾਂ। ਸਾਡੇ ਸੇਵਾਦਾਰ ਬਹਿੰਦੇ ਹੋਏ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ। ਲੰਗਰ ਲਾਉਣ ਲੱਗੇ ਜੀ ਸਟੇਸ਼ਨ ਤੇ ਨਿਜ਼ਾਮੂਦੀਨ। ਸੰਗਤਾਂ। ਕਾਰਜ ਸਿੰਘ ਸਾਰੇ ਜਿਹੜੇ ਕਿ ਲੰਗਰ ਲਾਉਣ ਦੀ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸੇਵਾ ਕਰਦੇ ਹੋਏ ਅੱਗੇ ਤੱਕ। ਦਾਲ ਫੁਲਕੇ ਦੀ।
ਵੇਖੋ ਜੀ, ਸਿੰਘ ਸੇਵਾ ਕਰਦੇ ਹੋਏ ਕੜਾਹ ਪ੍ਰਸਾਦ ਦੀ, ਨਾਲ ਲੰਗਰ ਦੀ, ਚੌਲ ਅੱਗੇ ਜਾ ਰਹੇ ਜੀ।
ਸਾਹਿਬ ਭਾਈ ਪ੍ਰੀਤ ਸਿੰਘ ਮੈਂਬਰ ਜੀ ਲੰਗਰ ਬਣਾ ਕੇ ਆ ਰਹੇ ਨੇ, ਨਾਲ ਵੀਰ ਜੋਗਾ ਜੀ, ਨਾਲ ਮਲੱਠੀ, ਨਾਲ ਬਾਬਾ ਸਟਾਰ ਜੀ। ਸਮੂਹ ਸੰਗਤਾਂ ਵੀਰ ਪਿੰਦਰਜੀਤ ਸਿੰਘ ਲਾਹੌਰੀਆ ਜੀ ਪਹੁੰਚ ਚੁੱਕੇ ਨੇ ਕੱਲ੍ਹ ਦੇ ਸੇਵਾਵਾਂ ਦੇ ਵਿੱਚ।
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਇਆ।